ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਭੈਣ ਕੁਲਵਿੰਦਰ ਕੌਰ ਦੀ ਰਾਤ ਨੂੰ ਵੀਡੀਓ ਵਾਇਰਲ ਹੋ ਰਹੀਆਂ ਵਾ ਪੂਰੇ ਸੋਸ਼ਲ ਮੀਡੀਆ ਦੇ ਇੰਟਰਨੈਸ਼ਨਲ ਮੀਡੀਆ ਨੇ ਜਿਹੜਾ ਉਹ ਪੰਡਿਤ ਪ੍ਰਚਾਰ ਵੀ ਕਈਆਂ ਚੈਨਲਾਂ ਨੇ ਸ਼ੁਰੂ ਕੀਤਾ ਵਾ ਔਰ ਪੰਡਿਤ ਪ੍ਰਚਾਰ ਇਧਰ ਤੇ ਸ਼ੁਰੂ ਕਰ ਲਿਆ ਪਰ ਦੂਜੇ ਪਾਸੇ ਜੋ ਕੰਗੜਾ ਰਣੋਤ ਨੇ ਕਾਲਰ ਦਾ ਗੁੰਲਾਤਿਆ ਜਾ ਗਿਆ ਨਾ ਉਹ ਖਾਲਸਤਾਨੀ ਕਹਿ ਰਹੇ ਆ ਅਤਵਾਦੀ ਕਹਿ ਰਹੀ ਆ ਜੇ ਤਾਂ ਲੰਗਰ ਲਾਈ ਜਾਈਏ ਇਹਨਾਂ ਦੇ ਜਸ ਗਾਈਏ ਜਾਈਏ ਫਿਰ ਹੀ ਮਤਲਬ ਭਗਤ ਤੇ ਜੇ ਕਿਤੇ ਆਪਣੇ ਹੱਕਾਂ ਦੀ ਗੱਲ ਕਰ ਲਈ ਤੇ ਫੇਰ ਅਸੀਂ ਅਤਵਾਦੀ ਹੋ ਗਏ ਅਸੀਂ ਉਗਰਵਾਦੀ ਹੋ ਗਏ ਅਸੀਂ ਕਾਲਿਸਤਾਨੀ ਹੋ ਗਏ ਇਹ ਸੱਚੀ ਮੁੱੱਚੀ ਸੋਚਣਾ ਚਾਹੀਦਾ ਵਾ ਉਹ ਆਪਣਾ ਬੀਬੀ ਕਲਿੰਦਰ ਕੌਰ ਨੇ ਭੜਣੀ ਉਹਨੇ ਆਪਣੀ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਆਪਣੀ 15 ਸਾਲ ਦੀ ਬੇਦਾਗ ਨੇ ਜਿਹੜੀ ਜ਼ਿੰਦਗੀ ਜੀ ਆ ਉਹਦੇ ਵਿੱਚ ਉਹਨੇ ਕੰਗੜਾ ਰਨੌ ਤੋਂ ਉਹਦਾ ਪਰਸ ਉਹਦਾ ਮੋਬਾਈਲ ਉਹ ਟ੍ਰੇਜ ਰੱਖਣ ਲਈ ਕਿਹਾ ਸੀਗਾ ਵੀ ਟ੍ਰੇਜ ਰੱਖ ਦਿਓ ਮੈਡਮ ਇਹ ਸਕੈਨਿੰਗ ਦੇ ਵਿੱਚ ਦੀ ਲੰਘਣਾ ਹੈ ਦੀ ਸਕੈਨਰ ਹੋਣੀ ਆ ਕਿਉਂਕਿ ਮੈਂ ਮੈਂ ਮੁਹਾਲੀ ਦੇ ਵਿੱਚ ਮੈਂ ਤੇ ਮੇਰੀ ਇਹ ਡਿਊਟੀ ਵੱਧਦੀ ਆ ਕਿ ਮੈਂ ਸਾਰਾ ਕੁਝ ਸਕੈਨ ਕਰਕੇ ਇੱਥੋਂ ਲਗਾਵਾ ਪਰ ਇਹਦੇ باوجود ਜੋ ਬੀਬੀ ਕੰਗਣਾ ਨੇ ਬੋਲਿਆ ਉਹਦਾ ਉਹ ਹੀ ਹਾਰ ਸੀ ਜਿਹੜਾ ਅੰਦੋਲਨ ਦੇ ਵਿੱਚ ਉਦੋਂ ਮਾਵਾ ਭੈਣਾਂ ਨੂੰ 100-100 ਰੁਪਏ ਦੀ ਦਿਹਾੜੀ ਕਰ ਦੱਸ ਰਹੀ ਅੱਜ ਪਰਿਵਾਰ ਦੇ ਨਾਲ ਮਿਲੇ ਆ ਬੇਸ਼ੱਕ ਉਹਨਾਂ ਦੇ ਪਿਤਾ ਜੀ ਮੰਜੇ ਦੇ ਉੱਤੇ ਨਹੀਂ ਪਰਿਵਾਰ ਸਾਰਾ ਮੰਡ ਦੇ ਵਿੱਚ ਬੈਠਾ ਵਾ ਮਤਲਬ ਪੂਰਾ ਡੁੱਬਿਆ ਹੋਇਆ ਏਰੀਆ ਸੀ ਇੱਥੇ ਹੜ੍ਹਾਂ ਦੇ ਵਿੱਚ 10-10 ਫੁੱਟ ਪਾਣੀ ਵੀ ਰਿਹਾ ਇਹਦੇ باوجود ਵੀ ਭਾਵੇਂ ਕਿੰਨਾ ਤੇ ਮਤਲਬ ਮਾਨਸਿਕ ਤਸ਼ੱਦਦ ਰਾਤ ਦਾ ਸਹਣਾ ਪੈ ਰਿਹਾ ਵਾ ਪਰਿਵਾਰ ਨੂੰ ਪਰ ਇਹਦੇ باوجود ਵੀ ਸਾਰਾ ਪਰਿਵਾਰ ਚੜ੍ਹਦੀ ਕਲਾ ਦੇ ਵਿੱਚ ਪੂਰਾ ਪੰਜਾਬ ਪੂਰਾ ਵਿਸ਼ਵ ਹਰੇਕ ਕਮਿਊਨਿਟੀ ਨਾਲ ਖੜੋਤੀ ਆ ਤੇ ਦੋਵੇਂ ਫਾਰਮ ਜਿਹੜੇ ਆ ਉਹ ਚੜ੍ਹਦੀ ਕਲਾ ਨਾਲ ਖੜੋਤੇ ਆ ਉਸ ਭੈਣ ਨੂੰ ਨਿਆਂ ਵੀ ਦਿਵਾਵਾਂਗੇ ਉਹਦੀ ਨੌਕਰੀ ਵੀ ਬਰਕਰਾਰ ਰਹੂਗੀ ਔਰ ਤਲਵਿੰਦਰ ਸਰਜਰੀ ਕਲਾ ਦੇ ਵਿੱਚ ਰਹੂਗੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ